ਦੋਸਤੋ, ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਮੈਂ ਡਾਕਟਰ ਪਰਮੇਲ ਤੇ ਤੁਹਾਡਾ ਸਵਾਗਤ ਹੈ ਚੈਨਲ ਪੰਜਾਬੀ ਵੈਟ ਦੇ ਵਿੱਚ। ਦੋਸਤੋ, ਅੱਜ ਆਪਾਂ ਬੋਟਲ ਜਾਂ ਕੰਡੀਸ਼ਨ ਜੋ ਬੱਕਰੀ ਤੇ ਵੱਡੇ ਪਸ਼ੂਆਂ ਦੇ ਵਿੱਚ ਹੋ ਜਾਂਦੀ ਹੈ, ਬੱਕਰੀ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ, ਪਾਣੀ ਹੈ ਜਿਹੜਾ ਜਵਾੜੇ ਦੇ ਥੱਲੇ ਇਕੱਠਾ ਹੋ ਜਾਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਇਹ ਵੀਡੀਓ ਕਲਿੱਪ ਦੇਖੋ ਜਿਹਦੇ ਵਿੱਚ ਬੱਕਰੀ ਦੇ ਜਵਾੜੇ ਦੇ ਥੱਲੇ ਸੋਜ ਆਈ ਹੋਈ ਹੈ। ਉਸ ਤੋਂ ਬਾਅਦ ਆਪਾਂ ਇਸ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਬੋਟਲ ਜਾਂ ਕੰਡੀਸ਼ਨ ਆ ਦੋਸਤੋ ਇਹ, ਇਹਦੇ ਬਾਰੇ ਵਿੱਚ ਡਿਟੇਲ 'ਚ ਤੁਹਾਨੂੰ ਬਾਅਦ 'ਚ ਸਮਝਾਵਾਂਗੇ ਵੀ ਕੀ ਕੰਡੀਸ਼ਨ ਹੈ ਇਹ। ਦੋਸਤੋ, ਹੁਣ ਆਪਾਂ ਜਾਣਦੇ ਹਾਂ ਕਿ ਜਿਹੜੀ ਬੋਟਲ ਜਾਂ ਕੰਡੀਸ਼ਨ ਹੈ ਜਾਂ ਬੱਕਰੀ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ, ਉਸ ਦੇ ਕਾਰਨ ਕੀ ਹੁੰਦੇ ਹਨ। ਇਸ ਦੇ ਵਿੱਚ ਮੇਨ ਤੌਰ ਤੇ ਜਾਂ ਆਮ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਬੱਕਰੀ ਜਾਂ ਪਸ਼ੂ ਦੇ ਸਰੀਰ ਦੇ ਵਿੱਚ ਪਰਜੀਵੀ ਜਾਂ ਮਲਾਪਾ ਆ ਜਾਂਦੇ ਹਨ ਤਾਂ ਉਹ ਪ੍ਰੋਟੀਨ ਦੀ ਘਾਟ ਕਰ ਦਿੰਦੇ ਹਨ, ਜਿਸ ਨਾਲ ਬੱਕਰੀ ਜਾਂ ਵੱਡੇ ਪਸ਼ੂ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਜਿਸ ਵਿੱਚ ਸਭ ਤੋਂ ਮੇਨ ਹੁੰਦਾ ਹੈ ਫੈਸ਼ੀਓਲਾ ਨਾਮ ਦਾ ਪਰਜੀਵੀ ਮਲੱਪ, ਜੋ ਜਦੋਂ ਬੱਕਰੀ ਜਾਂ ਵੱਡੇ ਪਸ਼ੂ ਦੇ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਦੇ ਜਿਗਰ ਤੇ ਅਟੈਕ ਕਰਦਾ ਹੈ, ਜਿਸ ਨਾਲ ਉਹ ਪ੍ਰੋਟੀਨ ਦੀ ਘਾਟ ਕਰ ਦਿੰਦਾ ਹੈ, ਜਿਸ ਨਾਲ ਬੱਕਰੀ ਜਾਂ ਵੱਡੇ ਪਸ਼ੂ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਇਸ ਤੋਂ ਬਿਨਾਂ ਹਮੌਂਕਸ ਕੰਟਰੋਟਸ ਨਾਮ ਦਾ ਪਰਜੀਵੀ ਵੀ ਪਸ਼ੂ ਦੇ ਸਰੀਰ ਦੇ ਵਿੱਚ ਖੂਨ ਦੀ ਅਤੇ ਪ੍ਰੋਟੀਨ ਦੀ ਘਾਟ ਕਰ ਦਿੰਦਾ ਹੈ, ਜਿਸ ਨਾਲ ਪਸ਼ੂ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਇਸ ਤੋਂ ਬਿਨਾਂ ਕਿਸਾਨ ਵੀਰੋ, ਕਿਸੇ ਵੀ ਕਾਰਨ ਕਰਕੇ ਜੇਕਰ ਪਸ਼ੂ ਦੇ ਸਰੀਰ ਦੇ ਵਿੱਚ ਪ੍ਰੋਟੀਨ ਦੀ ਘਾਟ ਹੁੰਦੀ ਹੈ ਤਾਂ ਉਸ ਕੇਸ ਦੇ ਵਿੱਚ ਵੀ ਜਿਹੜੀ ਹੈ ਬੱਕਰੀ ਜਾਂ ਪਸ਼ੂ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਇਸ ਤੋਂ ਬਿਨਾਂ ਜੇਕਰ ਪਸ਼ੂ ਲੰਮੇ ਸਮੇਂ ਤੋਂ ਕਿਡਨੀ ਦੀ ਬਿਮਾਰੀ ਨਾਲ ਪੀੜਤ ਹੈ ਤਾਂ ਵੀ ਉਸ ਦੇ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਇਸ ਤੋਂ ਬਿਨਾਂ ਕਈ ਹੋਰ ਕਿਸਮ ਦੇ ਪਰਜੀਵੀ ਜਿਵੇਂ ਟ੍ਰਾਈਕੋਸਟ੍ਰੋਂਗਾਈਲਸ, ਸਟ੍ਰੋਂਗੀਲੋਇਡਸ, ਮਨੀਜ਼ੀਆ, ਇਹ ਵੀ ਜਿਹੜੇ ਪਸ਼ੂ ਦੇ ਸਰੀਰ ਦੇ ਵਿੱਚ ਪ੍ਰੋਟੀਨ ਦੀ ਘਾਟ ਕਰਦੇ ਹਨ ਅਤੇ ਸਰੀਰ ਦੇ ਵਿੱਚ ਪ੍ਰੋਟੀਨ ਦੀ ਘਾਟ ਹੋਣ ਨਾਲ ਪਸ਼ੂ ਦੇ ਜਵਾੜੇ ਦੇ ਥੱਲੇ ਸੋਜ ਆ ਜਾਂਦੀ ਹੈ। ਦੋਸਤੋ, ਹੁਣ ਆਪਾਂ ਜਾਣ ਲਿਆ ਕਿ ਜੋ ਬੋਟਲ ਜਾਂ ਕੰਡੀਸ਼ਨ ਹੈ ਜਾਂ ਬੱਕਰੀ ਜਾਂ ਵੱਡੇ ਪਸ਼ੂ ਦੇ ਜੋ ਜਵਾੜੇ ਥੱਲੇ ਸੋਜ ਆ ਜਾਂਦੀ ਹੈ, ਉਸ ਦੇ ਮੇਨ ਕਾਰਨਾਂ ਦੇ ਵਿੱਚੋਂ ਪਰਜੀਵੀ ਜਾਂ ਮਲੱਪ ਇੱਕ ਕਾਰਨ ਹਨ, ਜਿਸ ਨਾਲ ਜਵਾੜੇ ਥੱਲੇ ਸੋਜ ਆ ਜਾਂਦੀ ਹੈ। ਸੋ ਦੋਸਤੋ, ਹੁਣ ਆਪਾਂ ਕਿਵੇਂ ਜਾਣੀਏ ਕਿ ਜੋ ਹੈ ਆਪਾਂ ਪਸ਼ੂ ਨੂੰ ਤੁਰੰਤ ਡੀਵਰਮਿੰਗ ਦੀ ਜਾਂ ਮਲੱਪ ਰਹਿਤ ਕਰਨ ਦੀ ਲੋੜ ਹੈ? ਸੋ ਉਹਦੇ ਲੱਛਣ ਕੀ ਹਨ? ਦੋਸਤੋ, ਜੇਕਰ ਬੱਕਰੀ ਜਾਂ ਪਸ਼ੂ ਕਮਜ਼ੋਰ ਦਿਖਾਈ ਦੇ ਰਿਹਾ ਹੈ ਤਾਂ ਉਸ ਨੂੰ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਦੋਸਤੋ ਪਸ਼ੂ ਦੇ ਵਿੱਚ ਖੂਨ ਦੀ ਘਾਟ ਆ ਗਈ ਹੈ ਜਾਂ ਪਸ਼ੂ ਦਾ ਭਾਰ ਘਟ ਰਿਹਾ ਹੈ ਜਾਂ ਪਸ਼ੂ ਦੇ ਦੁੱਧ ਦੀ ਪੈਦਾਵਾਰ ਘਟ ਗਈ ਹੈ, ਤਾਂ ਵੀ ਪਸ਼ੂਆਂ ਨੂੰ ਜਾਂ ਬੱਕਰੀ ਨੂੰ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਸੋ ਦੋਸਤੋ, ਜੇਕਰ ਪਸ਼ੂ ਨੂੰ ਲਗਾਤਾਰ ਮੋਕ ਹੈ ਤਾਂ ਵੀ ਉਸ ਨੂੰ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਸੋ ਦੋਸਤੋ, ਹੁਣ ਆਪਾਂ ਜਾਣਦੇ ਹਾਂ ਕਿ ਕਿਹੜੀਆਂ-ਕਿਹੜੀਆਂ ਦਵਾਈਆਂ ਨਾਲ ਆਪਾਂ ਬੱਕਰੀ ਜਾਂ ਆਪਣੇ ਪਸ਼ੂਆਂ ਨੂੰ ਮਲੱਪ ਰਹਿਤ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਲਵੈਂਡਾਜ਼ੋਲ ਦੀ। ਇਸ ਦਵਾਈ ਨਾਲ ਆਪਾਂ ਆਪਣੇ ਪਸ਼ੂਆਂ ਨੂੰ ਮਲੱਪ ਰਹਿਤ ਕਰ ਸਕਦੇ ਹਾਂ, ਲੇਕਿਨ ਇੱਕ ਗੱਲ ਦਾ ਆਪਾਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਅਲਵੈਂਡਾਜ਼ੋਲ ਨਾਲ ਪਸ਼ੂਆਂ ਨੂੰ ਮਲੱਪ ਰਹਿਤ ਕਰਨਾ ਹੈ ਤਾਂ ਜੇਕਰ ਬੱਕਰੀ ਪੰਤਾਲੀ ਦਿਨ ਤੋਂ ਘੱਟ ਦੀ ਗਰਭਵਤੀ ਹੈ ਤਾਂ ਉਸ ਨੂੰ ਇਹ ਦਵਾਈ ਨਹੀਂ ਦੇਣੀ। ਇਸ ਤੋਂ ਬਾਅਦ ਫਨਵੈਂਡਾਜ਼ੋਲ ਨਾਂ ਦੀ ਦਵਾਈ ਨਾਲ ਆਪਾਂ ਪਸ਼ੂਆਂ ਨੂੰ ਮਲੱਪ ਰਹਿਤ ਕਰ ਸਕਦੇ ਹਾਂ, ਜੋ ਕਿ ਗੱਭਣ ਪਸ਼ੂਆਂ ਦੇ ਵਿੱਚ ਬਹੁਤ ਹੀ ਸੇਫ ਹੈ। ਹੁਣ ਆਪਾਂ ਗੱਲ ਕਰਾਂਗੇ ਆਈਵਰਮੈਕਟਨ। ਇਹ ਇੱਕ ਬਹੁਤ ਹੀ ਵਧੀਆ ਸਾਲਟ ਹੈ ਜਿਸ ਨਾਲ ਆਪਾਂ ਬਾਹਰਲੇ ਅਤੇ ਅੰਦਰਲੇ ਪਰਜੀਵੀਆਂ ਨੂੰ ਖਤਮ ਕਰ ਸਕਦੇ ਹਾਂ, ਲੇਕਿਨ ਇਸ ਦਵਾਈ ਦਾ ਬਹੁਤ ਹੀ ਸਾਵਧਾਨੀ ਨਾਲ ਪ੍ਰਯੋਗ ਕਰਨਾ ਚਾਹੀਦਾ ਹੈ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਪ੍ਰਾਜ਼ੀਕੁਆਂਟਲ ਦੀ। ਜੋ ਇਹ ਦਵਾਈ ਹੈ ਸੈਸਟੋਡ ਯਾਨੀ ਕਿ ਟੇਪ ਵਰਮ ਜੋ ਨਾਂ ਦੇ ਪਰਜੀਵੀ ਜਾਂ ਮਲੱਪ ਹੁੰਦੇ ਹਨ, ਉਹਨਾਂ ਤੇ ਬਹੁਤ ਹੀ ਅਸਰਦਾਰ ਹੁੰਦੀ ਹੈ। ਜਿਹੜੇ ਟੇਪ ਵਰਗੇ ਮਲੱਪ ਹੁੰਦੇ ਹਨ ਉਹਨਾਂ ਨੂੰ ਇਹ ਖਤਮ ਕਰ ਦਿੰਦੀ ਹੈ ਤੇ ਬਹੁਤ ਹੀ ਅਸਰਦਾਰ ਹੁੰਦੀ ਹੈ। ਇਸ ਤੋਂ ਬਿਨਾਂ ਲਵਾਮੀਸੋਲ, ਲਵਾਮੀਸੋਲ ਜੋ ਕਿ ਬਹੁਤ ਹੀ ਵਧੀਆ ਇਮਿਊਨਿਟੀ ਬੂਸਟਰ ਦੇ ਤੌਰ ਤੇ ਵੀ ਕੰਮ ਕਰਦਾ ਹੈ ਤੇ ਮਲੱਪ ਰਹਿਤ ਕਰਨ ਦੇ ਵੀ ਕੰਮ ਆਉਂਦਾ ਹੈ, ਉਹ ਵੀ ਆਪਾਂ ਵਰਤੋਂ ਦੇ ਵਿੱਚ ਲਿਆ ਸਕਦੇ ਹਾਂ। ਦੋਸਤੋ, ਇਸ ਦੇ ਨਾਲ ਨਾਲ ਇੱਕ ਗੱਲ ਦਾ ਆਪਾਂ ਖਾਸ ਧਿਆਨ ਰੱਖਣਾ ਹੈ ਕਿ ਜੋ ਆਪਾਂ ਇਹ ਦਵਾਈਆਂ ਵਰਤਣੀਆਂ ਹਨ, ਉਹ ਇੱਕ ਹੀ ਦਵਾਈ ਦਾ ਪ੍ਰਯੋਗ ਵਾਰ-ਵਾਰ ਨਹੀਂ ਕਰਨਾ। ਆਪਾਂ ਇਹਨਾਂ ਦਵਾਈਆਂ ਨੂੰ ਰੋਟੇਸ਼ਨ ਵਾਈਜ਼ ਯਾਨੀ ਕਿ ਅਲੱਗ-ਅਲੱਗ ਤੌਰ ਤੇ ਵਰਤੋਂ ਕਰਨੀ ਹੈ, ਜਿਸ ਨਾਲ ਇਹਨਾਂ ਦਵਾਈਆਂ ਦੀ ਰੈਜ਼ਿਸਟੈਂਸ ਜੋ ਹੈ ਪਸ਼ੂ ਦੇ ਸਰੀਰ ਵਿੱਚ ਨਹੀਂ ਆਉਂਦੀ ਅਤੇ ਦਵਾਈ ਜੋ ਵਧੀਆ ਕੰਮ ਕਰਦੀ ਰਹਿੰਦੀ ਹੈ। ਹੁਣ ਆਪਾਂ ਜਾਣਦੇ ਹਾਂ ਕਿ ਪਸ਼ੂ ਨੂੰ ਆਪਾਂ ਸਾਲ ਦੇ ਵਿੱਚ ਕਿੰਨੇ ਵਾਰ ਮਲੱਪ ਰਹਿਤ ਕਰ ਸਕਦੇ ਹਾਂ। ਦੋਸਤੋ, ਆਪਾਂ ਜੋ ਪਸ਼ੂ ਨੂੰ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਆਪਾਂ ਫਰਵਰੀ ਮਾਰਚ ਦੇ ਮਹੀਨੇ ਵਿੱਚ ਪਸ਼ੂਆਂ ਨੂੰ ਮਲੱਪ ਰਹਿਤ ਕਰ ਸਕਦੇ ਹਾਂ। ਇਸ ਤੋਂ ਬਾਅਦ ਜੁਲਾਈ ਅਗਸਤ ਜੋ ਕਿ ਰੇਨੀ ਸੀਜ਼ਨ ਹੁੰਦਾ ਹੈ, ਬਰਸਾਤਾਂ ਦੇ ਦਿਨਾਂ ਵਿੱਚ ਪਸ਼ੂਆਂ ਨੂੰ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਉਸ ਤੋਂ ਬਾਅਦ ਨਵੰਬਰ ਦਸੰਬਰ ਦੇ ਮਹੀਨਿਆਂ ਦੇ ਵਿੱਚ ਜਦੋਂ ਠੰਡ ਸਟਾਰਟ ਹੁੰਦੀ ਹੈ, ਉਦੋਂ ਆਪਾਂ ਪਸ਼ੂਆਂ ਨੂੰ ਮਲੱਪ ਰਹਿਤ ਕਰਨਾ ਹੈ। ਇਸ ਤਰ੍ਹਾਂ ਕਰਨ ਨਾਲ ਆਪਾਂ ਜੋ ਬੋਟਲ ਜਾਂ ਕੰਡੀਸ਼ਨ ਬਾਰੇ ਗੱਲ ਕਰ ਰਹੇ ਹਾਂ ਜਾਂ ਜੋ ਜੁਆੜੇ ਥੱਲੇ ਪਸ਼ੂਆਂ ਦੇ ਸੋਜ ਆ ਜਾਂਦੀ ਹੈ, ਉਸ ਤੋਂ ਬਚ ਸਕਦੇ ਹਾਂ ਤੇ ਆਪਣੇ ਪਸ਼ੂਆਂ ਨੂੰ ਮਲੱਪਾਂ ਤੋਂ ਵੀ ਬਚਾ ਲੈਂਦੇ ਹਾਂ।
ਦੋਸਤੋ, ਹੁਣ ਆਪਾਂ ਜਾਣਦੇ ਹਾਂ ਕਿ ਕੁਦਰਤੀ ਤੌਰ ਤੇ ਆਪਾਂ ਮਲੱਪਾਂ ਦੀ ਸੰਖਿਆ ਨੂੰ ਪਸ਼ੂ ਦੇ ਵਿੱਚ ਕਿਵੇਂ ਘਟਾ ਸਕਦੇ ਹਾਂ। ਸਭ ਤੋਂ ਜ਼ਰੂਰੀ ਹੈ ਬੈਡਿੰਗ। ਸੋ ਆਪਾਂ ਪਸ਼ੂਆਂ ਨੂੰ ਸੁੱਕੀ ਅਤੇ ਸਾਫ਼ ਬੈਡਿੰਗ ਜ਼ਰੂਰ ਦੇਣੀ ਹੈ, ਜਿਸ ਨਾਲ ਆਪਾਂ ਪਸ਼ੂਆਂ ਨੂੰ ਮਸਟਾਈਟਸ, ਥਨੈਲਾ ਰੋਗ ਅਤੇ ਮਲੱਪਾਂ ਤੋਂ ਬਚਾ ਸਕਦੇ ਹਾਂ। ਇਸ ਤੋਂ ਬਿਨਾਂ ਕਿਸਾਨ ਵੀਰੋ, ਆਪਾਂ ਪਸ਼ੂਆਂ ਨੂੰ ਸਾਫ਼ ਸੁਥਰਾ ਪਾਣੀ ਜ਼ਰੂਰ ਦੇਣਾ ਹੈ ਅਤੇ ਬੱਕਰੀਆਂ ਨੂੰ ਆਪਾਂ ਜ਼ਿਆਦਾ ਭੀੜ ਦੇ ਵਿੱਚ ਨਹੀਂ ਰੱਖਣਾ ਹੈ। ਸੋ ਕਿਸਾਨ ਵੀਰੋ, ਜਦੋਂ ਆਪਾਂ ਬੱਕਰੀਆਂ ਨੂੰ ਖੁਰਾਕ ਦਿੰਦੇ ਹਾਂ ਤਾਂ ਉਹ ਜ਼ਮੀਨ ਤੇ, ਗਰਾਊਂਡ ਤੇ ਨਹੀਂ ਦੇਣੀ, ਉਹ ਆਪਾਂ ਉਹਨਾਂ ਨੂੰ ਖੁਰਲੀ 'ਚ ਪਾ ਕੇ ਦੇਣੀ ਹੈ। ਇਹਨਾਂ ਗੱਲਾਂ ਦਾ ਕਿਸਾਨ ਵੀਰੋ ਖਾਸ ਧਿਆਨ ਰੱਖਣਾ ਹੈ, ਜਿਸ ਨਾਲ ਆਪਾਂ ਆਪਣੇ ਪਸ਼ੂਆਂ ਨੂੰ ਮਲੱਪਾਂ ਤੋਂ ਬਚਾ ਸਕਦੇ ਹਾਂ ਜਾਂ ਮਲੱਪਾਂ ਦੀ ਸੰਖਿਆ ਨੂੰ ਘਟਾ ਸਕਦੇ ਹਾਂ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਹਰੇ ਚਾਰੇ ਅਤੇ ਖੁਰਾਕ ਬਾਰੇ। ਦੋਸਤੋ, ਆਪਾਂ ਜਾਣ ਲਿਆ ਕਿ ਜੋ ਬੋਟਲ ਜਾਂ ਜਾਂ ਜਵਾੜੇ ਥੱਲੇ ਸੋਜ ਦੇ ਮੁੱਖ ਕਾਰਨ ਹੁੰਦੇ ਹਨ, ਉਹਨਾਂ ਵਿੱਚੋਂ ਇੱਕ ਪਰਜੀਵੀ ਹੈ ਅਤੇ ਦੂਸਰਾ ਹੈ ਪ੍ਰੋਟੀਨ ਦੀ ਘਾਟ ਹੋਣਾ। ਹੁਣ ਆਪਾਂ ਗੱਲ ਕਰਾਂਗੇ ਕਿ ਆਪਾਂ ਕਿਹੜੇ-ਕਿਹੜੇ ਹਰੇ ਚਾਰੇ ਬੱਕਰੀ ਜਾਂ ਪਸ਼ੂਆਂ ਨੂੰ ਦੇ ਸਕਦੇ ਹਾਂ, ਜਿਸ ਨਾਲ ਪਸ਼ੂ ਦੇ ਸਰੀਰ ਦੇ ਵਿੱਚ ਪ੍ਰੋਟੀਨ ਦੀ ਘਾਟ ਨਾ ਹੋਵੇ। ਸਭ ਤੋਂ ਮੇਨ ਹੈ ਜੋ ਹੈ ਬਰਸੀਮ, ਲੂਸਰਨ ਅਤੇ ਗੁਆਰਾ। ਇਹ ਹਰੇ ਚਾਰਿਆਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਨਾਲ ਪਸ਼ੂਆਂ ਦੇ ਵਿੱਚ ਪ੍ਰੋਟੀਨ ਦੀ ਘਾਟ ਨਹੀਂ ਹੁੰਦੀ ਅਤੇ ਪਸ਼ੂ ਜੋ ਹੈ ਬੋਟਲ ਜਾਂ ਕੰਡੀਸ਼ਨ ਤੋਂ ਬਚੇ ਰਹਿੰਦੇ ਹਨ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਖੁਰਾਕ ਬਾਰੇ। ਖੁਰਾਕ ਦੇ ਵਿੱਚ ਆਪਾਂ ਖਲਾਂ ਪਸ਼ੂ ਨੂੰ ਦੇ ਸਕਦੇ ਹਾਂ, ਜਿਸ ਵਿੱਚ ਮੂੰਗਫਲੀ ਦੀ ਖਲ, ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ, ਇਹਨਾਂ ਨਾਲ ਜਿਨ੍ਹਾਂ ਵਿੱਚ ਪ੍ਰੋਟੀਨ ਦੀ ਭਰਪੂਰ ਮਾਤਰਾ ਹੁੰਦੀ ਹੈ ਅਤੇ ਪਸ਼ੂ ਵਿੱਚ ਪ੍ਰੋਟੀਨ ਦੀ ਘਾਟ ਨਹੀਂ ਹੁੰਦੀ ਅਤੇ ਉਹ ਬੋਟਲ ਜਾਂ ਕੰਡੀਸ਼ਨ ਯਾਨੀ ਕਿ ਜਵਾੜੇ ਥੱਲੇ ਜੋ ਸੋਜ ਆ ਜਾਂਦੀ ਹੈ ਪਸ਼ੂ ਤੋਂ, ਉਹ ਤੋਂ ਬਚੇ ਰਹਿੰਦੇ ਹਨ। ਇਸ ਦੇ ਨਾਲ ਨਾਲ ਕਿਸਾਨ ਵੀਰੋ, ਆਪਾਂ ਪਸ਼ੂਆਂ ਨੂੰ ਭਰਪੂਰ ਮਾਤਰਾ ਦੇ ਵਿੱਚ ਮਿਨਰਲ ਮਿਕਸਚਰ, ਜਿਸ ਵਿੱਚ ਕੋਬਾਲਟ, ਆਇਰਨ ਦੀ ਮਾਤਰਾ ਭਰਪੂਰ ਹੋਵੇ, ਉਹ ਦੇ ਸਕਦੇ ਹਾਂ। ਇਹ ਵੀ ਪਸ਼ੂਆਂ ਲਈ ਬਹੁਤ ਹੀ ਚੰਗਾ ਹੁੰਦਾ ਹੈ। ਦੋਸਤੋ, ਹੁਣ ਆਪਾਂ ਸਮਝਿਆ ਕਿ ਬੋਟਲ ਜਾਂ ਕੰਡੀਸ਼ਨ ਕੀ ਹੁੰਦੀ ਹੈ, ਇਸ ਦੇ ਕਾਰਨ ਕੀ ਹੁੰਦੇ ਹਨ ਤੇ ਇਸ ਦਾ ਇਲਾਜ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਆਪਾਂ ਇਸ ਦੇ ਨਾਲ ਨਾਲ ਰੂਟੀਨ ਤੌਰ ਤੇ ਜੋ ਹੈ ਆਪਣੇ ਪਸ਼ੂਆਂ ਦਾ ਗੋਹੇ ਦਾ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ, ਤਾਂ ਜੋ ਆਪਾਂ ਨੂੰ ਸਮੇਂ ਸਿਰ ਪਸ਼ੂਆਂ ਦੇ ਵਿੱਚ ਮਲੱਪਾਂ ਦਾ ਪਤਾ ਲੱਗ ਸਕੇ ਤੇ ਉਸ ਦਾ ਆਪਾਂ ਇਲਾਜ ਕਰਵਾ ਸਕੀਏ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।